ਦੋਸਤੋ, ਰਾਜਵੀਰ ਜਿਵੇਂ DSP ਬਣਦਾ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਉਸਨੇ ਆਪਦਾ ਸੁਪਨਾ ਪੂਰਾ ਕਰ ਲਿੱਤਾ। ਇਸ ਕਰਕੇ ਉਹ ਸਭ ਤੋਂ ਪਹਿਲਾਂ ਸੋਚਦਾ ਹੈ ਕਿ ਮੈਂ ਉਸ ਵਾਹਿਗੁਰੂ ਦੇ ਅੱਗੇ ਮੱਥਾ ਟੇਕ ਕੇ ਆਵਾਂਗਾ ਜਿਸ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ। ਤਾਂ ਫਿਰ ਉਹ ਆਪਦੇ ਵੱਡੇ ਸਾਹਿਬ ਕੋਲੇ ਜਾਂਦਾ ਹੈ ਤੇ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਜੁਆਇਨਿੰਗ ਬਾਅਦ ਚ ਕਰਾਂਗਾ, ਪਹਿਲਾਂ ਮੈਂ ਗੁਰਦੁਆਰੇ ਮੱਥਾ ਟੇਕ ਕੇ ਆਵਾਂਗਾ, ਕਿਉਂਕਿ ਮੈਂ ਸੁੱਖਣਾ ਸੁੱਖੀ ਸੀ, ਜੇ ਮੈਂ DSP ਬਣ ਗਿਆ ਤਾਂ ਮੈਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜ਼ਰੂਰ ਆਵਾਂਗਾ। ਵੱਡਾ ਸਾਹਿਬ ਵੀ ਰਾਜਵੀਰ ਨੂੰ ਪਰਮਿਸ਼ਨ ਦੇ ਦਿੰਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਮੱਥਾ ਟੇਕ ਆਓ, ਗੁਰਦੁਆਰਾ ਸਾਹਿਬ ਜਾ ਆਓ, ਉਸ ਤੋਂ ਬਾਅਦ ਤੁਹਾਨੂੰ ਜੁਆਇਨਿੰਗ ਦੇ ਦੇਵਾਂਗੇ। ਐਸੇ ਤਰ੍ਹਾਂ ਰਾਜਵੀਰ ਇੱਕ ਵੱਡੇ ਗੁਰਦੁਆਰੇ ਪਹੁੰਚ ਜਾਂਦਾ ਹੈ। ਗੁਰਦੁਆਰੇ ਜਾ ਕੇ ਸਭ ਤੋਂ ਪਹਿਲਾਂ ਉਹ ਇਸ਼ਨਾਨ ਕਰਦਾ ਹੈ ਤੇ ਇਸ਼ਨਾਨ ਕਰਨ ਤੋਂ ਬਾਅਦ ਉਹ ਮਹਾਰਾਜ ਦੇ ਦਰਬਾਰ 'ਚ ਪਹੁੰਚ ਜਾਂਦਾ ਹੈ ਤੇ ਉੱਥੇ ਨਤਮਸਤਕ ਹੋ ਕੇ ਮੱਥਾ ਟੇਕਦਾ ਹੈ ਤੇ ਮਨ ਹੀ ਮਨ ਵਿੱਚ ਅਰਦਾਸ ਕਰਦਾ ਹੈ ਕਿ ਬਾਬਾ, ਤੂੰ ਇਸ ਮੁਕਾਮ ਤੇ ਪਹੁੰਚਾ ਦਿੱਤਾ, ਤੇਰਾ ਬਹੁਤ ਜ਼ਿਆਦਾ ਧੰਨਵਾਦ, ਤੇਰਾ ਬਹੁਤ ਜ਼ਿਆਦਾ ਸ਼ੁਕਰਾਨਾ। ਐਸੇ ਤਰ੍ਹਾਂ ਰਾਜਵੀਰ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਬਾਹਰ ਆ ਗਿਆ ਸੀ। ਤਾਂ ਫਿਰ ਉਹ ਲੰਗਰ ਛਕਣ ਚਲਿਆ ਜਾਂਦਾ ਹੈ। ਲੰਗਰ ਛਕਣ ਤੋਂ ਬਾਅਦ ਉਹ ਹੁਣ ਵਾਪਸ ਜਾਣ ਦੀ ਤਿਆਰੀ ਸੀ। ਤਾਂ ਰਾਜਵੀਰ ਜਿਵੇਂ ਹੀ ਬਾਹਰ ਆਉਂਦਾ ਹੈ ਤੇ ਬਾਹਰ ਇੱਕ ਉਸਦੀ ਰੇਹੜੀ ਤੇ ਨਿਗਾਹ ਪੈਂਦੀ ਹੈ, ਜਿਸ ਰੇਹੜੀ ਤੇ ਵਾਹਵਾ ਭੀੜ ਲੱਗੀ ਹੋਈ ਸੀ। ਉਹ ਰੇਹੜੀ ਕਿਸੇ ਔਰਤ ਦੀ ਸੀ ਤੇ ਉਹ ਪਰੌਂਠੇ ਬਣਾ ਰਹੀ ਸੀ। ਤਾਂ ਰਾਜਵੀਰ ਦੀ ਨਿਗਾਹ ਜਿਵੇਂ ਉਸ ਔਰਤ ਤੇ ਪੈਂਦੀ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਤੇ ਇੱਧਰ ਉਸ ਔਰਤ ਦੀ ਨਿਗਾਹ ਜਿਵੇਂ ਹੀ ਰਾਜਵੀਰ ਤੇ ਪੈਂਦੀ ਹੈ ਤਾਂ ਉਹ ਆਪਦਾ ਮੂੰਹ ਲੁਕਾਉਣ ਲੱਗਦੀ ਹੈ। ਐਸੇ ਤਰ੍ਹਾਂ ਰਾਜਵੀਰ ਉਸ ਔਰਤ ਕੋਲੇ ਚਲਾ ਜਾਂਦਾ ਹੈ ਤੇ ਉਸ ਔਰਤ ਕੋਲੇ ਪੁੱਛਦਾ ਹੈ ਕਿ ਕੀ ਹਾਲ ਹੈ ਤੁਹਾਡਾ ਤੇ ਤੁਸੀਂ ਇੱਥੇ ਕਿਵੇਂ? ਤਾਂ ਫਿਰ ਉਹ ਔਰਤ ਜੋ ਅੱਗੋਂ ਰਾਜਵੀਰ ਨੂੰ ਦੱਸਦੀ ਹੈ, ਰਾਜਵੀਰ ਉਹ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਬਠਿੰਡੇ ਸ਼ਹਿਰ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਮੁਖੀ ਦਾ ਨਾਂ ਸੀ ਗੁਰਦਾਸ ਸਿੰਘ। ਗੁਰਦਾਸ ਸਿੰਘ ਦੇ ਘਰੇ ਉਸ ਦੀ ਘਰਵਾਲੀ ਤੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਜਿਹੜਾ ਮੁੰਡਾ ਸੀ ਉਹ ਵੱਡਾ ਸੀ ਤੇ ਕੁੜੀ ਛੋਟੀ ਸੀ। ਤੇ ਗੁਰਦਾਸ ਸਿੰਘ ਇੱਕ ਸਰਕਾਰੀ ਟੀਚਰ ਲੱਗਿਆ ਹੋਇਆ ਸੀ ਤੇ ਉਸ ਦੀ ਤਨਖਾਹ ਵੀ ਚੰਗੀ ਸੀ, ਪਰ ਘਰ ਦੇ ਖਰਚੇ ਇੰਨੇ ਜ਼ਿਆਦਾ ਸੀ, ਉਸ ਦੀ ਤਨਖਾਹ ਨਾਲ ਪਾਰ ਨਹੀਂ ਪੈ ਰਹੀ ਸੀ। ਘਰ ਵਿੱਚ ਜਿਵੇਂ ਤਨਖਾਹ ਆਉਂਦੀ ਸੀ ਉਹ ਸਾਰੀ ਦੀ ਸਾਰੀ ਲੱਗ ਜਾਂਦੀ ਸੀ। ਪਰ ਗੁਰਦਾਸ ਸਿੰਘ ਦਾ ਸੁਪਨਾ ਸੀ ਕਿ ਉਹ ਆਪਦੇ ਮੁੰਡੇ ਨੂੰ ਵਧੀਆ ਸਕੂਲ 'ਚ ਪੜ੍ਹਾਵੇ, ਤਾਂ ਕਰਕੇ ਉਹ ਵੀ ਵੱਡਾ ਹੋ ਕੇ ਕੋਈ ਚੰਗੀ ਜੋਬ ਤੇ ਲੱਗੇ ਜਾਂ ਫਿਰ ਕੋਈ ਚੰਗਾ ਅਫਸਰ ਬਣੇ। ਐਸੇ ਸੁਪਨੇ ਨੂੰ ਲੈ ਕੇ ਉਹ ਆਪਦੇ ਮੁੰਡੇ ਨੂੰ ਵਧੀਆ ਸਕੂਲ 'ਚ ਲਾ ਦਿੰਦਾ ਹੈ। ਉਸਦੇ ਮੁੰਡੇ ਦਾ ਨਾਂ ਰਾਜਵੀਰ ਸੀ। ਗੁਰਦਾਸ ਸਿੰਘ ਦੀ ਸਾਰੇ ਪਿੰਡ ਵਾਲੇ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ, ਕਿਉਂਕਿ ਉਹ ਇੱਕ ਹਸਮੁਖ ਬੰਦਾ ਸੀ ਤੇ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕਰਦਾ ਸੀ। ਜਦੋਂ ਕਿਸੇ ਨੂੰ ਕੋਈ ਰੁਪਏ ਪੈਸੇ ਦੀ ਕਦੇ ਲੋੜ ਹੁੰਦੀ ਸੀ ਤਾਂ ਗੁਰਦਾਸ ਸਿੰਘ ਕਦੇ ਨਾ ਨਹੀਂ ਕਰਦਾ ਸੀ, ਲੋਕਾਂ ਦੀ ਮਦਦ ਕਰ ਦਿੰਦਾ ਸੀ। ਐਸੇ ਤਰ੍ਹਾਂ ਪਿੰਡ ਵਿੱਚ ਉਸ ਨੂੰ ਸਭ ਚਾਹੁੰਦੇ ਸੀ। ਗੁਰਦਾਸ ਸਿੰਘ ਨੇ ਰਾਜਵੀਰ ਦਾ ਸਕੂਲ 'ਚ ਐਡਮਿਸ਼ਨ ਕਰਵਾ ਦਿੱਤਾ ਸੀ ਤੇ ਹੁਣ ਰਾਜਵੀਰ ਸਕੂਲੇ ਜਾਣ ਲੱਗਿਆ ਸੀ। ਰਾਜਵੀਰ ਪੜ੍ਹਨ ਲਿਖਣ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਜਿਵੇਂ ਉਹ 10ਵੀਂ ਕਲਾਸ 'ਚ ਹੁੰਦਾ ਹੈ ਤਾਂ ਉਸਦੇ ਮਾਸਟਰ ਤੇ ਉਹਦੇ ਨਾਲ ਦੇ ਯਾਰ ਬੇਲੀ ਸਭ ਕਹਿੰਦੇ ਨੇ ਕਿ ਤੂੰ ਪੜ੍ਹਨ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈ, ਤੂੰ ਕਿਸੇ ਵੱਡੀ ਪੋਸਟ ਤੇ ਜਾਵੇਂਗਾ। ਇਹ ਗੱਲ ਆ ਕੇ ਰਾਜਵੀਰ ਆਪਦੇ ਬਾਪੂ ਨੂੰ ਦੱਸਦਾ ਸੀ ਤੇ ਉਸਦਾ ਬਾਪੂ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਸੀ ਕਿ ਉਸਦਾ ਮੁੰਡਾ ਬਹੁਤ ਮਿਹਨਤ ਕਰਨ ਲੱਗ ਰਿਹਾ ਹੈ ਤੇ ਪੜ੍ਹਨ ਲਿਖਣ 'ਚ ਹੁਸ਼ਿਆਰ ਹੈ। ਐਸੇ ਤਰ੍ਹਾਂ ਰਾਜਵੀਰ ਪਲੱਸ 2 ਕਰਨ ਤੋਂ ਬਾਅਦ BA 'ਚ ਐਡਮਿਸ਼ਨ ਲੈ ਲੈਂਦਾ ਹੈ। ਹੁਣ ਜਿਵੇਂ BA 'ਚ ਐਡਮਿਸ਼ਨ ਲੈ ਕੇ ਉਹ ਕਾਲਜ 'ਚ ਗਿਆ ਸੀ ਤਾਂ ਉਸ ਕਾਲਜ 'ਚ ਇੱਕ ਕੁੜੀ ਪੜ੍ਹਨ ਆਉਂਦੀ ਸੀ ਜਿਹਦਾ ਨਾਂ ਸੀ ਸਪਨਾ।
ਦੋਵੇਂ ਇੱਕੋ ਕਲਾਸ 'ਚ ਪੜ੍ਹਦੇ ਸੀ ਤੇ ਦੋਵਾਂ ਕੋਲੇ ਇੱਕੋ ਹੀ ਸਬਜੈਕਟ ਸੀ। ਹੌਲੀ ਹੌਲੀ ਦੋਨਾਂ ਦੇ ਵਿਚਾਲੇ ਨਜ਼ਦੀਕੀਆਂ ਹੋਣ ਲੱਗ ਜਾਂਦੀ ਹੈ ਤੇ ਦੋਵੇਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਜਾਂਦੇ ਨੇ। ਹੁਣ ਫਸਟ ਈਅਰ 'ਚ ਉਹਨਾਂ ਦਾ ਪਿਆਰ ਚੱਲਿਆ ਸੀ, ਤਾਂ ਕਰਕੇ ਫਸਟ ਈਅਰ ਕਰਨ ਤੋਂ ਬਾਅਦ ਕਾਲਜ ਦੀਆਂ ਛੁੱਟੀਆਂ ਹੋ ਜਾਂਦੀਆਂ ਨੇ। ਕਾਲਜ ਦੀਆਂ ਛੁੱਟੀਆਂ ਤੋਂ ਬਾਅਦ ਉਹ ਆਪੋ ਆਪਦੇ ਘਰੇ ਚਲੇ ਜਾਂਦੇ ਨੇ ਤੇ ਉਹਨਾਂ ਨੇ ਇੱਕ ਦੂਜੇ ਦਾ ਫੋਨ ਨੰਬਰ ਲੈ ਲਿਆ ਸੀ ਤੇ ਫੋਨ ਤੇ ਉਹ ਘੰਟਾ ਘੰਟਾ ਗੱਲ ਕਰਦੇ ਹੁੰਦੇ ਸੀ। ਐਸੇ ਤਰ੍ਹਾਂ ਜਿਵੇਂ ਕਾਲਜ ਵਾਪਸ ਲੱਗਦਾ ਤਾਂ ਦੋਵੇਂ ਕਾਲਜ ਆਉਂਦੇ ਨੇ ਤੇ ਕਾਲਜ ਆ ਕੇ ਇੱਕ ਦੂਜੇ ਨੂੰ ਮਿਲਦੇ ਨੇ ਤੇ ਇੱਕ ਦੂਜੇ ਨੂੰ ਆਪੋ ਆਪਣਾ ਹਾਲ ਸੁਣਾਉਂਦੇ ਨੇ ਤੇ ਨਾਲੇ ਦੋਵੇਂ ਕਹਿੰਦੇ ਨੇ ਕਿ ਹੁਣ ਆਪਾਂ ਕੋਲੇ ਦੂਰ ਨਹੀਂ ਰਿਹਾ ਜਾਂਦਾ, ਆਪਾਂ ਛੇਤੀ ਤੋਂ ਛੇਤੀ ਵਿਆਹ ਕਰਵਾ ਲਈਏ। ਜਿਹੜੀ ਸਪਨਾ ਸੀ, ਉਹ ਇੱਕ ਕਰੋੜਪਤੀ ਪਰਿਵਾਰ ਦੀ ਕੁੜੀ ਸੀ। ਉਸਦੇ ਮਾਪਿਓ ਦਾ ਬਹੁਤ ਚੰਗਾ ਬਿਜ਼ਨਸ ਸੀ ਤੇ ਬਹੁਤ ਤਕੜਾ ਬਿਜ਼ਨਸ ਸੀ। ਉਹਨਾਂ ਦੇ ਘਰੇ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਪਰ ਰਾਜਵੀਰ ਦੇ ਘਰੇ ਇੰਨੇ ਜ਼ਿਆਦਾ ਪੈਸੇ ਨਹੀਂ ਸੀ। ਉਸਦੇ ਪਿਓ ਦੀ ਸੈਲਰੀ ਨਾਲ ਹੀ ਘਰ ਚੱਲਦਾ ਸੀ। ਐਸੇ ਤਰ੍ਹਾਂ ਦੋਨਾਂ ਵਿਚਾਲੇ ਬਹੁਤ ਜ਼ਿਆਦਾ ਅੰਤਰ ਸੀ। ਤਾਂ ਫਿਰ ਸਪਨਾ ਰਾਜਵੀਰ ਨੂੰ ਕਹਿੰਦੀ ਹੈ ਕਿ ਮੈਂ ਆਪਦੇ ਘਰੇ ਗੱਲ ਕਰਾਂਗੀ ਤੇ ਤੁਸੀਂ ਵੀ ਆਪਦੇ ਘਰੇ ਗੱਲ ਕਰਿਓ। ਐਸੇ ਤਰ੍ਹਾਂ ਦੋਵੇਂ ਆ ਗੱਲ ਕਰਕੇ ਆਪੋ ਆਪਦੇ ਘਰੇ ਗੱਲ ਕਰਦੇ ਨੇ। ਜਿਵੇਂ ਸਪਨਾ ਆਪਦੇ ਘਰੇ ਗੱਲ ਕਰਦੀ ਹੈ ਤਾਂ ਸਪਨਾ ਦੇ ਘਰਦਿਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਸਪਨਾ ਰਾਜਵੀਰ ਨਾਂ ਦੇ ਮੁੰਡੇ ਨੂੰ ਪਸੰਦ ਕਰਦੀ ਹੈ ਤੇ ਉਸ ਦਾ ਬਾਪੂ ਇੱਕ ਸਰਕਾਰੀ ਟੀਚਰ ਹੈ, ਤਾਂ ਫਿਰ ਉਹ ਸੋਚਦੇ ਨੇ ਕਿ ਸਰਕਾਰੀ ਟੀਚਰ ਹੈ ਤਾਂ ਪਿੰਡ ਵਿੱਚ ਚੰਗੀ ਇੱਜ਼ਤ ਹੋਵੇਗੀ। ਤਾਂ ਫਿਰ ਉਸ ਬਾਰੇ ਉਹ ਪਤਾ ਕਰਦੇ ਨੇ ਤੇ ਰਾਜਵੀਰ ਬਾਰੇ ਪਤਾ ਕਰਦੇ ਨੇ। ਪਤਾ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਰਾਜਵੀਰ ਇੱਕ ਚੰਗਾ ਮੁੰਡਾ ਹੈ ਤੇ ਪੜ੍ਹਨ ਲਿਖਣ 'ਚ ਹੁਸ਼ਿਆਰ ਹੈ। ਉਸਦੇ ਬਾਪੂ ਗੁਰਦਾਸ ਸਿੰਘ ਦੀ ਵੀ ਪਿੰਡ 'ਚ ਚੰਗੀ ਇੱਜ਼ਤ ਹੈ। ਤਾਂ ਫਿਰ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਸਪਨਾ ਨੂੰ ਕਹਿ ਦਿੰਦੇ ਨੇ ਕਿ ਅਸੀਂ ਤੇਰਾ ਵਿਆਹ ਰਾਜਵੀਰ ਨਾਲ ਕਰਨ ਨੂੰ ਤਿਆਰ ਹਾਂ। ਤੇ ਇੱਧਰ ਰਾਜਵੀਰ ਆਪਦੇ ਬਾਪੂ ਨੂੰ ਸਪਨਾ ਬਾਰੇ ਦੱਸਦਾ ਹੈ ਕਿ ਉਹ ਇੱਕ ਕਰੋੜਪਤੀ ਘਰ ਦੀ ਕੁੜੀ ਹੈ। ਤਾਂ ਫਿਰ ਰਾਜਵੀਰ ਦਾ ਬਾਪੂ ਕਹਿੰਦਾ ਹੈ ਕਿ ਪੁੱਤ, ਉਹ ਕਰੋੜਪਤੀ ਘਰ ਦੀ ਕੁੜੀ ਹੈ, ਆਪਾਂ ਇੰਨੇ ਜ਼ਿਆਦਾ ਅਮੀਰ ਹੈ ਨਹੀਂ, ਉਹ ਇੱਥੇ ਕਿਵੇਂ ਸੈਟਲ ਹੋਵੇਗੀ? ਇਹ ਨਾ ਹੋਵੇ ਕੱਲ੍ਹ ਨੂੰ ਵਿਆਹ ਤੋਂ ਬਾਅਦ ਲੜਾਈਆਂ ਸ਼ੁਰੂ ਹੋ ਜਾਣ, ਤੂੰ ਇਸ ਗਲਤੀ ਤੇ ਬਾਅਦ ਚ ਪਛਤਾਵੇਂ, ਇਸੇ ਕਰਕੇ ਹੁਣੀ ਚੰਗੀ ਤਰ੍ਹਾਂ ਸੋਚ ਲੈ। ਤਾਂ ਫਿਰ ਅੱਗੋਂ ਰਾਜਵੀਰ ਕਹਿੰਦਾ ਹੈ ਕਿ ਬਾਪੂ, ਮੈਨੂੰ ਉਸ ਕੁੜੀ ਨਾਲ ਰਹਿੰਦੇ 1 ਸਾਲ ਹੋ ਗਿਆ, ਉਹ ਬਹੁਤ ਵਧੀਆ ਕੁੜੀ ਹੈ ਤੇ ਮੈਂ ਉਸ ਨੂੰ ਬਹੁਤ ਜ਼ਿਆਦਾ ਖੁਸ਼ ਰੱਖਾਂਗਾ। ਐਸੇ ਤਰ੍ਹਾਂ ਰਾਜਵੀਰ ਦੇ ਬਾਪੂ ਨੇ ਵੀ ਪਰਮਿਸ਼ਨ ਦੇ ਦਿੱਤੀ ਸੀ। ਫਿਰ ਦੋਵੇਂ ਪਰਿਵਾਰ ਮਿਲਦੇ ਨੇ ਤੇ ਰਿਸ਼ਤੇ ਦੀ ਗੱਲ ਪੱਕੀ ਕਰ ਲੈਂਦੇ ਨੇ। ਸਪਨਾ ਤੇ ਰਾਜਵੀਰ ਨੇ ਸੈਕਿੰਡ ਈਅਰ ਪੂਰੀ ਕਰ ਲਈ ਸੀ, ਤਾਂ ਉਹ ਸੋਚਦੇ ਨੇ ਫਾਈਨਲ ਦੇ ਐਗਜ਼ਾਮ ਦੇਣ ਤੋਂ ਬਾਅਦ ਉਹ ਦੋਵੇਂ ਵਿਆਹ ਕਰਵਾ ਲੈਣਗੇ। ਐਸੇ ਤਰ੍ਹਾਂ ਫਿਰ ਦੋਵਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਹੋਏ ਤੋਂ ਬਾਅਦ ਸਪਨਾ ਰਾਜਵੀਰ ਕੋਲੇ ਆ ਗਈ ਸੀ ਤੇ ਉਹ ਸਭ ਨਾਲ ਬਹੁਤ ਵਧੀਆ ਬਿਹੇਵ ਕਰਦੀ ਸੀ, ਆਪਦੇ ਸੱਸ ਸਹੁਰੇ ਦੀ ਇੱਜ਼ਤ ਕਰਦੀ ਸੀ ਤੇ ਉਹਨਾਂ ਦੀ ਸੇਵਾ ਕਰਦੀ ਸੀ। ਐਸੇ ਤਰ੍ਹਾਂ ਰਾਜਵੀਰ ਵੀ ਆਪਦੀ ਘਰਵਾਲੀ ਨੂੰ ਬਹੁਤ ਜ਼ਿਆਦਾ ਖੁਸ਼ ਰੱਖਦਾ ਸੀ। ਸਭ ਦੀ ਜ਼ਿੰਦਗੀ ਬਹੁਤ ਵਧੀਆ ਲੰਘਣ ਲੱਗ ਰਹੀ ਸੀ। ਐਸੇ ਤਰ੍ਹਾਂ ਇੱਕ ਸਾਲ ਲੰਘ ਜਾਂਦਾ ਹੈ, ਪਰ ਸਪਨਾ ਨੂੰ ਹੁਣ ਉਸ ਘਰੇ ਐਡਜਸਟ ਹੋਣਾ ਬਹੁਤ ਔਖਾ ਹੋ ਰਿਹਾ ਸੀ, ਕਿਉਂਕਿ ਸਪਨਾ ਲੱਖਾਂ ਦੀ ਸ਼ਾਪਿੰਗ ਕਰਦੀ ਸੀ, ਲੱਖਾਂ ਰੁਪਏ ਇੱਕ ਇੱਕ ਦਿਨ 'ਚ ਉਡਾ ਦਿੰਦੀ ਸੀ। ਹੁਣ ਉੱਥੇ ਲਿਮਟਿਡ ਦੇ ਪੈਸੇ ਸੀ, ਉਹਨਾਂ ਦੇ ਤਾਂ ਲੱਖ ਰੁਪਏ ਨਾਲ 2 ਮਹੀਨੇ ਲੰਘ ਜਾਂਦੇ ਸੀ। ਸਪਨਾ ਸਾਹਮਣੇ ਲੱਖ ਰੁਪਏ ਦੀ ਕੋਈ ਵੈਲਿਊ ਨਹੀਂ ਸੀ, ਕਿਉਂਕਿ ਉਸਨੇ ਆਪਦੇ ਬਾਪੂ ਦੇ ਘਰੇ ਬਹੁਤ ਜ਼ਿਆਦਾ ਐਸ਼ ਕੀਤੀ ਹੋਈ ਸੀ। ਪੈਸੇ ਟਕਿਆਂ ਦੀ ਕਦੇ ਉਸ ਨੂੰ ਤੰਗੀ ਨਹੀਂ ਆਈ ਸੀ। ਐਸੇ ਕਰਕੇ ਸਪਨਾ ਉੱਥੇ ਐਡਜਸਟ ਨਹੀਂ ਹੋ ਰਹੀ ਸੀ। ਇਸ ਤੋਂ ਬਾਅਦ ਸਪਨਾ ਤੇ ਰਾਜਵੀਰ ਵਿਚਾਲੇ ਥੋੜ੍ਹੀ ਥੋੜ੍ਹੀ ਬਹਿਸ ਹੋਣੀ ਵੀ ਸ਼ੁਰੂ ਹੋ ਗਈ ਸੀ। ਹੁਣ ਥੋੜ੍ਹੀ ਥੋੜ੍ਹੀ ਲੜਾਈ ਹੋਣੀ ਵੀ ਸ਼ੁਰੂ ਹੋ ਗਈ ਸੀ। ਸਪਨਾ ਰਾਜਵੀਰ ਨੂੰ ਹਮੇਸ਼ਾ ਤਾਨਾ ਦਿੰਦੀ ਸੀ ਕਿ ਤੂੰ ਮੈਨੂੰ ਉਹ ਨਹੀਂ ਲਿਆ ਕੇ ਦਿੰਦਾ, ਉਹ ਨਹੀਂ ਲਿਆ ਕੇ ਦਿੰਦਾ।
ਅੱਗੋਂ ਰਾਜਵੀਰ ਕਹਿੰਦਾ ਸੀ ਕਿ ਮੈਨੂੰ ਕਿਸੇ ਵਧੀਆ ਜੋਬ ਤੇ ਲੱਗ ਜਾਣ ਦੇ, ਉਸ ਤੋਂ ਬਾਅਦ ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰ ਦੇਵਾਂਗਾ। ਪਰ ਸਪਨਾ ਇਹ ਗੱਲ ਨਹੀਂ ਸਮਝਦੀ ਸੀ। ਉਹਨੂੰ ਤਾਂ ਸ਼ੋਪਿੰਗ ਵਾਸਤੇ ਪੈਸੇ ਚਾਹੀਦੇ ਸੀ ਤੇ ਮਹਿੰਗੇ ਮਹਿੰਗੇ ਸੂਟ ਚਾਹੀਦੇ ਸੀ। ਰਾਜਵੀਰ ਉਸ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਕਰ ਪਾਉਂਦਾ ਸੀ ਤੇ ਨਾ ਹੀ ਉਹ ਆਪਦੇ ਬਾਪੂ ਕੋਲੇ ਪੈਸੇ ਮੰਗਦਾ ਸੀ, ਕਿਉਂਕਿ ਉਸ ਦਾ ਬਾਪੂ ਆਪਦੀ ਕੁੜੀ ਦੇ ਵਿਆਹ ਵਾਸਤੇ ਪੈਸੇ ਜੋੜਨ ਲੱਗ ਰਿਹਾ ਸੀ। ਇਹ ਗੱਲ ਰਾਜਵੀਰ ਨੂੰ ਵੀ ਪਤਾ ਸੀ। ਹੌਲੀ ਹੌਲੀ ਸਪਨਾ ਘਰੇ ਬੋਰ ਹੋਣ ਲੱਗਦੀ ਹੈ ਤੇ ਇੱਕ ਦਿਨ ਉਹ ਰਾਜਵੀਰ ਨੂੰ ਕਹਿੰਦੀ ਹੈ ਕਿ ਰਾਜਵੀਰ, ਮੈਂ ਅੱਗੇ ਜੋਬ ਕਰਨਾ ਚਾਹੁੰਦੀ ਹਾਂ, ਇਸ ਕਰਕੇ ਮੈਨੂੰ ਕੋਚਿੰਗ ਦਵਾ ਦੇ, ਮੈਂ ਸਰਕਾਰੀ ਨੌਕਰੀ ਲੈਣਾ ਚਾਹੁੰਦੀ ਹਾਂ। ਤਾਂ ਰਾਜਵੀਰ ਇਸ ਗੱਲ ਵਾਸਤੇ ਹਾਂ ਕਰ ਦਿੰਦਾ ਹੈ। ਤਾਂ ਫਿਰ ਉਹ ਸਪਨਾ ਨੂੰ ਇੱਕ ਕੋਚਿੰਗ ਤੇ ਲਾ ਦਿੰਦਾ ਹੈ। ਹੁਣ ਸਪਨਾ ਕੋਚਿੰਗ ਕਰਨ ਜਾਣ ਲੱਗੀ ਸੀ। ਉਸ ਕੋਚਿੰਗ ਤੇ ਇੱਕ ਮੁੰਡਾ ਆਂਦਾ ਸੀ ਜਿਹਦਾ ਨਾਂ ਸੀ ਪ੍ਰਦੀਪ। ਹੌਲੀ ਹੌਲੀ ਸਪਨਾ ਦੀ ਪ੍ਰਦੀਪ ਨਾਲ ਨਜ਼ਦੀਕੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਪ੍ਰਦੀਪ ਵੀ ਅਮੀਰ ਘਰਾਂ ਦਾ ਮੁੰਡਾ ਸੀ। ਉਹ ਸਪਨਾ ਤੇ ਬਹੁਤ ਜ਼ਿਆਦਾ ਖਰਚਾ ਕਰਦਾ ਸੀ। ਇਸ ਗੱਲ ਤੋਂ ਸਪਨਾ ਇੰਪ੍ਰੈਸ ਹੋ ਜਾਂਦੀ ਹੈ। ਫਿਰ ਉਹ ਆਪਦਾ ਜ਼ਿਆਦਾ ਸਮਾਂ ਪ੍ਰਦੀਪ ਨਾਲ ਹੀ ਲੰਘਾਉਂਦੀ ਹੈ। ਤਾਂ ਇੱਕ ਦਿਨ ਰਾਜਵੀਰ ਨੂੰ ਸਪਨਾ ਨਾਲ ਕੁਝ ਕੰਮ ਹੁੰਦਾ ਹੈ ਤਾਂ ਉਸਦੇ ਕੋਚਿੰਗ ਸੈਂਟਰ ਜਾਂਦਾ ਹੈ। ਤਾਂ ਉਹ ਜਾ ਕੇ ਦੇਖਦਾ ਹੈ ਕਿ ਉੱਥੇ ਉਹ ਸਪਨਾ ਨਹੀਂ ਸੀ। ਫਿਰ ਜਾਂਦਿਆਂ ਨੂੰ ਸਪਨਾ ਇੱਕ ਪਾਰਕ 'ਚ ਉਸ ਪ੍ਰਦੀਪ ਦੇ ਨਾਂ ਦੇ ਮੁੰਡੇ ਨਾਲ ਬੈਠੀ ਉਸ ਨੂੰ ਦਿਖ ਜਾਂਦੀ ਹੈ। ਦੋਵੇਂ ਬੜੇ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਜਿਵੇਂ ਰਾਜਵੀਰ ਨੇ ਵੇਖਿਆ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਕਿ ਸਪਨਾ ਨੂੰ ਮੈਂ ਕੋਚਿੰਗ ਕਰਨ ਵਾਸਤੇ ਇੱਥੇ ਭੇਜਦਾ ਤੇ ਆ ਇੱਥੇ ਆ ਗੁੱਲ ਖਿਲਾਰੀ ਹੈ। ਤਾਂ ਉਸ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਉਹ ਸੋਚਦਾ ਹੈ ਕਿ ਵਿਆਹ ਤੋਂ ਪਹਿਲਾਂ ਤਾਂ ਚਲੋ ਠੀਕ ਸੀ, ਪਰ ਵਿਆਹ ਤੋਂ ਬਾਅਦ ਇਦਾਂ ਦੇ ਕੰਮ ਕਰਨੇ ਸ਼ੋਭਾ ਨਹੀਂ ਦਿੰਦੇ। ਤਾਂ ਫਿਰ ਉਹ ਆਪਦੇ ਘਰੇ ਆ ਜਾਂਦਾ ਹੈ। ਹੁਣ ਜਿਵੇਂ ਹੀ ਸਪਨਾ ਕੋਚਿੰਗ ਤੋਂ ਆਈ ਸੀ ਤਾਂ ਸਪਨਾ ਨੂੰ ਆ ਕੇ ਪੁੱਛਦਾ ਹੈ ਕਿ ਉਹ ਮੁੰਡਾ ਕੌਣ ਸੀ। ਪਹਿਲਾਂ ਤਾਂ ਸਪਨਾ ਟਾਲ ਮਟੋਲ ਕਰਦੀ ਹੈ, ਪ੍ਰਦੀਪ ਦੇ ਬਾਰੇ ਕੁਝ ਨਹੀਂ ਦੱਸਦੀ। ਪਰ ਜਦੋਂ ਰਾਜਵੀਰ ਜ਼ਿਆਦਾ ਹੀ ਪੁੱਛਦਾ ਹੈ ਤਾਂ ਸਪਨਾ ਕਹਿ ਦਿੰਦੀ ਹੈ ਕਿ ਮੈਂ ਉਸ ਨੂੰ ਪਿਆਰ ਕਰਦੀ ਹਾਂ ਤੇ ਮੈਂ ਹੁਣ ਉਸੇ ਨਾਲ ਹੀ ਰਹਾਂਗੀ, ਮੈਂ ਤੇਰੇ ਨਾਲ ਐਡਜਸਟ ਨਹੀਂ ਹੋ ਸਕਦੀ, ਇੱਥੇ ਮੈਂ ਬਹੁਤ ਜ਼ਿਆਦਾ ਤਕਲੀਫ 'ਚ ਹਾਂ। ਜਿਵੇਂ ਆਹ ਗੱਲ ਰਾਜਵੀਰ ਨੇ ਸੁਣੀ ਸੀ ਤਾਂ ਸੁਣ ਕੇ ਇੱਕਦਮ ਹੈਰਾਨ ਰਹਿ ਗਿਆ ਸੀ। ਤਾਂ ਫਿਰ ਅੱਗੋਂ ਸਪਨਾ ਨੂੰ ਕਹਿੰਦਾ ਹੈ ਕਿ ਸਪਨਾ, ਦੱਸ ਤੇਰਾ ਕਿਹੜਾ ਸੁਪਨਾ ਨਹੀਂ ਮੈਂ ਪੂਰਾ ਕੀਤਾ? ਤੇਰੀ ਹਰ ਡਿਮਾਂਡ ਕਿਵੇਂ ਨਾ ਕਿਵੇਂ ਮੈਂ ਪੂਰੀ ਕੀਤੀ ਹੈ ਤੇ ਮੈਂ ਤੈਨੂੰ ਖੁਸ਼ ਰੱਖਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ। ਆਪਾਂ ਦੋਵਾਂ ਨੇ ਆਪਦੀ ਮਰਜ਼ੀ ਨਾਲ ਹੀ ਵਿਆਹ ਕਰਵਾਇਆ ਸੀ, ਤਾਂ ਕਰਕੇ ਹੁਣ ਆਪਣੇ ਮਾਪੇ ਵੀ ਆਪਣਾ ਸਾਥ ਨਹੀਂ ਦੇਣੇ। ਤੂੰ ਇਸ ਤਰ੍ਹਾਂ ਨਾ ਕਰ, ਤੂੰ ਉਸ ਮੁੰਡੇ ਨੂੰ ਛੱਡ ਦੇ। ਪਰ ਅੱਗੋਂ ਸਪਨਾ ਨਹੀਂ ਮੰਨਦੀ। ਉਸ ਮੁੰਡੇ ਦੇ ਪਿਆਰ ਦਾ ਭੂਤ ਸਪਨਾ ਤੇ ਚੜ੍ਹਿਆ ਹੋਇਆ ਸੀ, ਤਾਂ ਕਰਕੇ ਸਪਨਾ ਰਾਜਵੀਰ ਨੂੰ ਛੱਡ ਕੇ ਉਸ ਮੁੰਡੇ ਕੋਲੇ ਚਲੀ ਜਾਂਦੀ ਹੈ। ਫਿਰ ਥੋੜੇ ਦਿਨਾਂ ਬਾਅਦ ਸਪਨਾ ਤਲਾਕ ਦੇ ਕਾਗਜ਼ ਰਾਜਵੀਰ ਕੋਲੇ ਭੇਜ ਦਿੰਦੀ ਹੈ। ਹੁਣ ਰਾਜਵੀਰ ਸਪਨਾ ਨੂੰ ਸੱਚੇ ਦਿਲ ਤੋਂ ਪਿਆਰ ਕਰਦਾ ਸੀ, ਉਹ ਹੀ ਉਸ ਦਾ ਪਹਿਲਾ ਪਿਆਰ ਸੀ। ਉਸ ਨੂੰ ਤਲਾਕ ਤਾਂ ਨਹੀਂ ਦੇਣਾ ਚਾਹੁੰਦਾ ਸੀ, ਪਰ ਸਪਨਾ ਨੇ ਉਸ ਨੂੰ ਇੰਨਾ ਜ਼ਿਆਦਾ ਮਜਬੂਰ ਕਰ ਦਿੱਤਾ ਸੀ, ਰਾਜਵੀਰ ਵੀ ਤਲਾਕ ਦੇਣ ਵਾਸਤੇ ਤਿਆਰ ਹੋ ਗਿਆ ਸੀ। ਐਸੇ ਤਰ੍ਹਾਂ ਦੋਵਾਂ ਦਾ ਤਲਾਕ ਹੋ ਜਾਂਦਾ ਹੈ ਤੇ ਦੋਵਾਂ ਦੀਆਂ ਰਾਹਾਂ ਵੱਖ-ਵੱਖ ਹੋ ਜਾਂਦੀਆਂ। ਉਸ ਤੋਂ ਬਾਅਦ ਰਾਜਵੀਰ ਜਮਾਂ ਹੀ ਟੁੱਟ ਜਾਂਦਾ ਹੈ, ਪਰ ਉਸ ਦਾ ਬਾਪੂ ਉਸ ਨੂੰ ਬਹੁਤ ਜ਼ਿਆਦਾ ਦਿਲਾਸਾ ਦਿੰਦਾ ਹੈ, ਹੌਸਲਾ ਦਿੰਦਾ ਹੈ ਕਿ ਪੁੱਤ, ਇਸ ਤਰ੍ਹਾਂ ਜ਼ਿੰਦਗੀ ਨਹੀਂ ਰੁਕਦੀ, ਜ਼ਿੰਦਗੀ ਵਿੱਚ ਅੱਗੇ ਵਧਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਰਾਜਵੀਰ ਪੜ੍ਹਿਆ ਲਿਖਿਆ ਤਾਂ ਸੀ, ਉਸਨੇ BA ਤਾਂ ਕੀਤੀ ਸੀ, ਤਾਂ ਕਰਕੇ ਫਿਰ ਉਹ ਕੋਚਿੰਗ ਜੁਆਇਨ ਕਰਨ ਲੱਗ ਜਾਂਦਾ ਹੈ ਤੇ UPSC ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਹੌਲੀ ਹੌਲੀ ਉਹ ਮਿਹਨਤ ਕਰਦਾ ਹੈ ਤੇ ਮਿਹਨਤ ਕਰਨ ਤੋਂ ਬਾਅਦ ਉਹ UPSC ਦੇ ਐਗਜ਼ਾਮ ਦਿੰਦਾ ਹੈ, ਜਿਹਦੇ ਵਿੱਚ ਉਸ ਦਾ ਨੰਬਰ ਪੈ ਜਾਂਦਾ ਹੈ। ਤਾਂ ਫਿਰ ਉਹ ਹੁਣ ਇੱਕ DSP ਬਣ ਗਿਆ ਸੀ ਤੇ DSP ਬਣੇ ਤੋਂ ਬਾਅਦ ਰਾਜਵੀਰ ਪਰਮਪਿਤਾ ਪਰਮਾਤਮਾ ਅੱਗੇ ਨਤਮਸਤਕ ਹੋਣ ਵਾਸਤੇ ਗੁਰੂ ਘਰ ਆਇਆ ਸੀ। ਗੁਰੂ ਘਰ ਆ ਕੇ ਉਹ ਮੱਥਾ ਟੇਕ ਕੇ ਜਿਵੇਂ ਬਾਹਰ ਜਾਂਦਾ ਹੈ ਤਾਂ ਉਸ ਦੀ ਨਿਗਾਹ ਸਪਨਾ ਤੇ ਪੈ ਜਾਂਦੀ ਹੈ, ਜਿਹੜੀ ਕਿ ਇੱਕ ਰੇਹੜੀ ਤੇ ਪਰੌਂਠੇ ਵੇਚ ਰਹੀ ਸੀ। ਜਿਵੇਂ ਉਸਨੇ ਸਪਨਾ ਨੂੰ ਵੇਖਿਆ ਸੀ ਤਾਂ ਫਿਰ ਉਹ ਸਪਨਾ ਕੋਲੇ ਜਾਂਦਾ ਹੈ ਤੇ ਸਪਨਾ ਨੂੰ ਉਸ ਦਾ ਹਾਲ ਚਾਲ ਪੁੱਛਦਾ ਹੈ। ਫਿਰ ਉਹ ਸਪਨਾ ਨੂੰ ਪੁੱਛਦਾ ਹੈ ਕਿ ਤੇਰੀ ਇਹ ਹਾਲਤ ਕਿਵੇਂ ਹੋਈ?
ਤਾਂ ਫਿਰ ਸਪਨਾ ਉਸ ਨੂੰ ਦੱਸਦੀ ਹੈ ਕਿ ਜਦੋਂ ਮੈਂ ਤੈਨੂੰ ਛੱਡ ਕੇ ਆਈ ਸੀ, ਉਸ ਤੋਂ ਬਾਅਦ ਮੈਂ ਪ੍ਰਦੀਪ ਨਾਲ ਰਹਿਣ ਲੱਗੀ ਸੀ। ਅਸੀਂ ਦੋਨੇ ਲਿਵ ਇਨ 'ਚ ਰਹਿੰਦੇ ਸੀ, ਇਸ ਕਰਕੇ ਸਾਨੂੰ ਦੋਨਾਂ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਮੇਰੇ ਮਾਪਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਮਝਾਇਆ ਸੀ, ਮੈਂ ਉਹਨਾਂ ਦੀ ਇੱਕ ਨਹੀਂ ਸੁਣੀ ਸੀ। ਐਸੇ ਤਰ੍ਹਾਂ ਪ੍ਰਦੀਪ ਇੱਕ ਸਾਲ ਤਾਂ ਮੇਰੇ ਨਾਲ ਰਿਹਾ, ਉਸ ਤੋਂ ਬਾਅਦ ਉਹ ਮੈਨੂੰ ਧੋਖਾ ਦੇ ਕੇ ਭੱਜ ਗਿਆ। ਮੈਨੂੰ ਅੱਜ ਤੱਕ ਨਹੀਂ ਪਤਾ ਕਿ ਪ੍ਰਦੀਪ ਕਿੱਥੇ ਹੈ। ਫਿਰ ਮੈਂ ਇਕੱਲੀ ਰਹਿ ਗਈ ਸੀ ਤੇ ਮੇਰੇ ਜੀਣ ਦਾ ਕੋਈ ਸਹਾਰਾ ਨਹੀਂ ਸੀ। ਅੰਤ 'ਚ ਮੈਂ ਮਜਬੂਰ ਹੋ ਕੇ ਇੱਥੇ ਹੁਣ ਪਰੌਂਠਿਆਂ ਦੀ ਰੇਹੜੀ ਲਾ ਲਈ ਹੈ। ਹੁਣ ਇਸੇ ਨਾਲ ਹੀ ਮੇਰੀ ਜ਼ਿੰਦਗੀ ਲੰਘ ਰਹੀ ਹੈ ਤੇ ਮੈਂ ਤੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਪਛਤਾਵਾ ਹੈ, ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਤਾਂ ਫਿਰ ਸਪਨਾ ਹੱਥ ਜੋੜ ਕੇ ਖੜ੍ਹ ਜਾਂਦੀ ਹੈ ਤੇ ਰੋ ਰੋ ਕੇ ਰਾਜਵੀਰ ਕੋਲੇ ਮਾਫੀ ਮੰਗਦੀ ਹੈ। ਫਿਰ ਸਪਨਾ ਰਾਜਵੀਰ ਨੂੰ ਕਹਿੰਦੀ ਹੈ ਕਿ ਤੁਸੀਂ ਦੱਸੋ, ਮੇਰੇ ਬਾਅਦ ਤੁਹਾਡੀ ਜ਼ਿੰਦਗੀ 'ਚ ਕੀ ਹੋਇਆ, ਤੁਸੀਂ ਦੂਜਾ ਵਿਆਹ ਕੀਤਾ ਜਾਂ ਨਹੀਂ? ਤਾਂ ਫਿਰ ਅੱਗੋਂ ਰਾਜਵੀਰ ਕਹਿੰਦਾ ਹੈ ਕਿ ਤੂੰ ਤਾਂ ਮੇਰੀ ਬਾਂਹ ਛੱਡ ਕੇ ਆ ਗਈ ਸੀ, ਪਰ ਵਾਹਿਗੁਰੂ ਨੇ ਮੇਰੀ ਬਾਂਹ ਫੜ ਲਿੱਤੀ ਸੀ। ਉਸ ਤੋਂ ਬਾਅਦ ਮੈਂ ਕੋਚਿੰਗ ਕਰਨ ਲੱਗਿਆ ਸੀ ਤੇ UPSC ਦੀ ਤਿਆਰੀ ਕਰਨ ਲੱਗਿਆ ਸੀ ਤੇ ਹੁਣ ਮੈਂ DSP ਬਣ ਗਿਆ। ਜਿਵੇਂ ਹੀ ਸਪਨਾ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਆਪਦੀ ਕਰਨੀ ਤੇ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਹੈ। ਫਿਰ ਅੱਗੋਂ ਰਾਜਵੀਰ ਉਸ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਸਪਨਾ, ਤੈਨੇ ਗਲਤੀ ਕੀਤੀ ਹੈ ਤੇ ਤੂੰ ਉਸ ਗਲਤੀ ਦੀ ਸਜ਼ਾ ਭੁਗਤ ਰਹੀ ਹੈ। ਸਾਰੇ ਕਰਮਾਂ ਦੀ ਸਜ਼ਾ ਆਪਾਂ ਨੂੰ ਇਸੇ ਜਨਮ 'ਚ ਹੀ ਮਿਲ ਜਾਂਦੀ ਹੈ, ਜੋ ਜਿਵੇਂ ਦਾ ਕਰਦਾ ਹੈ ਉਹ ਉਵੇਂ ਦਾ ਹੀ ਭਰਦਾ ਹੈ। ਫਿਰ ਅੱਗੋਂ ਸਪਨਾ ਕਹਿੰਦੀ ਹੈ ਕਿ ਰਾਜਵੀਰ, ਕੀ ਇੱਦਾਂ ਨਹੀਂ ਹੋ ਸਕਦਾ ਕਿ ਆਪਾਂ ਦੁਬਾਰਾ ਤੋਂ ਇੱਕ ਹੋ ਜਾਈਏ? ਫਿਰ ਅੱਗੋਂ ਰਾਜਵੀਰ ਕਹਿੰਦਾ ਹੈ ਕਿ ਇਹ ਨਹੀਂ ਹੋ ਸਕਦਾ, ਮੈਂ ਤੇਰੇ ਤੇ ਬਹੁਤ ਜ਼ਿਆਦਾ ਭਰੋਸਾ ਕੀਤਾ ਸੀ, ਤੂੰ ਹੀ ਮੇਰਾ ਪਹਿਲਾ ਪਿਆਰ ਸੀ, ਮੈਂ ਤੈਨੂੰ ਹੀ ਹਮੇਸ਼ਾ ਪਿਆਰ ਕੀਤਾ ਤੇ ਕਰਦਾ ਰਹਾਂਗਾ, ਪਰ ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਤੈਨੇ ਜੋ ਮੇਰੇ ਨਾਲ ਕੀਤੀ ਹੈ ਉਹ ਚੰਗੀ ਨਹੀਂ ਕੀਤੀ। ਹੁਣ ਸਪਨਾ ਕੋਲੇ ਰੋਣ ਤੋਂ ਸਿਵਾਏ ਕੋਈ ਰਾਹ ਨਹੀਂ ਰਹਿ ਗਿਆ ਸੀ, ਤਾਂ ਕਰਕੇ ਉਹ ਫੁੱਟ-ਫੁੱਟ ਕੇ ਉੱਥੇ ਰੋ ਪੈਂਦੀ ਹੈ। ਰਾਜਵੀਰ ਨੂੰ ਉਸ ਤੇ ਤਰਸ ਤਾਂ ਬਹੁਤ ਆਇਆ ਸੀ, ਪਰ ਜੋ ਸਪਨਾ ਨੇ ਰਾਜਵੀਰ ਨਾਲ ਕੀਤੀ ਸੀ ਤਾਂ ਕਰਕੇ ਉਹ ਉਸ ਦੇ ਨਾਲ ਨਹੀਂ ਰਹਿ ਸਕਦਾ ਸੀ। ਐਸੇ ਤਰ੍ਹਾਂ ਰਾਜਵੀਰ ਉਸ ਜਗ੍ਹਾ ਤੋਂ ਵਾਪਸ ਆਪਦੇ ਘਰੇ ਆ ਜਾਂਦਾ ਹੈ ਤੇ ਘਰੇ ਆ ਕੇ ਹੱਸੀ ਖੁਸ਼ੀ ਆਪਦੀ ਜ਼ਿੰਦਗੀ ਕੱਟਣ ਲੱਗ ਜਾਂਦਾ ਹੈ। ਇੱਧਰ ਸਪਨਾ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਉਹ ਹੁਣ ਇਕੱਲੀ ਰਹਿ ਗਈ ਸੀ, ਉਸ ਦਾ ਕੋਈ ਸਹਾਰਾ ਨਹੀਂ ਸੀ। ਉਹ ਆਪਦੇ ਮਾਪਿਓ ਕੋਲੇ ਵੀ ਗਈ ਸੀ, ਪਰ ਮਾਪਿਓ ਨੇ ਉਸ ਨੂੰ ਘਰ ਤੋਂ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਸ ਨੂੰ ਕਿਹਾ ਸੀ ਕਿ ਇੱਥੋਂ ਚਲੀ ਜਾ, ਕਿਉਂਕਿ ਸਪਨਾ ਨੇ ਜਦੋਂ ਰਾਜਵੀਰ ਨੂੰ ਛੱਡਿਆ ਸੀ ਤਾਂ ਉਸ ਦੇ ਮਾਪਿਓ ਨੇ ਉਸ ਨੂੰ ਬਹੁਤ ਜ਼ਿਆਦਾ ਸਮਝਾਇਆ ਸੀ ਤੇ ਉਸ ਨੂੰ ਕਿਹਾ ਸੀ ਕਿ ਧੀਏ, ਐਦਾਂ ਨਹੀਂ ਕਰਦੇ ਹੁੰਦੇ, ਜੇ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤਾਂ ਸਾਰੀ ਜ਼ਿੰਦਗੀ ਹੁਣ ਉਸੇ ਨਾਲ ਹੀ ਨਿਭਾ। ਪਰ ਸਪਨਾ ਨੇ ਆਪਦੇ ਮਾਪਿਓ ਦੀ ਇੱਕ ਵੀ ਗੱਲ ਨਹੀਂ ਸੁਣੀ ਸੀ ਤੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਇਹ ਮੇਰੀ ਜ਼ਿੰਦਗੀ ਹੈ, ਮੈਂ ਜਿਵੇਂ ਮਰਜ਼ੀ ਜੀਵਾਂ, ਤੁਸੀਂ ਇਹਦੇ ਵਿੱਚ ਦਖਲਅੰਦਾਜ਼ੀ ਨਾ ਹੀ ਕਰੋ। ਐਸੇ ਕਰਕੇ ਸਪਨਾ ਦੇ ਮਾਪਿਓ ਸਪਨਾ ਤੋਂ ਬਹੁਤ ਜ਼ਿਆਦਾ ਗੁੱਸੇ ਸੀ। ਹੁਣ ਸਪਨਾ ਆਪਦੇ ਕੀਤੇ ਕਰਮਾਂ ਦੀ ਸਜ਼ਾ ਭੋਗ ਰਹੀ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਜਿੱਦਾਂ ਦੇ ਕਰਦੇ ਹਾਂ, ਜਿੱਦਾਂ ਦੇ ਬੀਜ ਅਸੀਂ ਬੋਂਦੇ ਹਾਂ, ਅਸੀਂ ਉੱਦਾਂ ਦਾ ਹੀ ਵੱਢਦੇ ਹਾਂ। ਜੇ ਅਸੀਂ ਕਿਸੇ ਨਾਲ ਮਾੜਾ ਕਰਾਂਗੇ ਤਾਂ ਸਾਡੇ ਨਾਲ ਮਾੜਾ ਜ਼ਰੂਰ ਹੋਵੇਗਾ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ ਸਪਨਾ ਬਾਰੇ ਤੇ ਕੀ ਕਹਿਣਾ ਹੈ DSP Rajveer ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਆ ਕਰੋ ਦੋਸਤੋ। ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।